ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ, ਇਕ ਰਥ ਇਕ ਰਥਵਾਹੋ। ਜੁਗ ਜੁਗ ਫੇਰ ਵਟਾਈਐ, ਗਿਆਨੀ ਬੁਝੈ ਤਾਹੇ। ਸਤਜੁਗ ਰਥ ਸੰਤੋਖ ਕਾ, ਧਰਮ ਅਗੈ ਰਥਵਾਹੋ। ਕਲ ਜੁਗ ਰਥ ਅਗਨ ਕਾ, ਕੂੜ ਅਗੈ ਰਥਵਾਹੋ। ਸਤਜੁਗ ਰਥ ਸੰਤੋਖ ਕਾ, ਧਰਮ ਅਗੈ ਰਥਵਾਹੋ। ਤ੍ਰੇਤੈ ਰਥ ਜਤੈ ਕਾ, ਜੋਰ ਅਗੈ ਰਥਵਾਹੋ। ਦੁਆਪਰ ਰਥ ਤਪੈ ਕਾ, ਸਤ ਅਗੈ ਰਥਵਾਹੋ। ਕਲਜੁਗ ਰਥ ਅਗਨ ਕਾ, ਕੂੜ ਅਗੈ ਰਥਵਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲਾ ਕਰਦੇ ਹੋਏ ਸਤਿਗੁਰੂ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਨੇ ਤਰਸ ਕਰਕੇ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰਨ ਦਾ ਸੁਭਾਗ ਬਖਸ਼ਿਆ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਜੋ ਕਿ ਪਿਛਲੇ ਸਮੇਂ ਤੋਂ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਆਪ ਸੰਗਤ ਸਰਵਣ ਕਰਦੇ ਆ ਰਹੇ ਹੋ, ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਜੋ ਕਿ ਬਾਰਾਂ ਪੌੜੀਆਂ ਤੱਕ ਦੀ ਵਿਚਾਰ ਸੰਪੂਰਨ ਹੋ ਗਈ, ਭਾਵ ਅੱਧੀ ਜਿਹੜੀ ਕਥਾ ਇਹ ਸੰਪੂਰਨ ਹੋਈ ਹੈ ਤੇ ਅੱਧੀ ਕਥਾ ਅਜੇ ਬਾਕੀ ਹੈ। ਤੋ ਤੇਰ੍ਹਵੀਂ ਪੌੜੀ ਦੇ ਨਾਲ ਦੋ ਸ਼ਲੋਕ ਆਏ ਨੇ। ਪਹਿਲੇ ਸ਼ਲੋਕ ਦਾ ਜਿਹੜਾ ਪਾਠ ਹੈ ਆਪ ਸੰਗਤ ਨੇ ਸਰਵਣ ਕੀਤਾ, ਜਿੱਥੇ ਕਿ ਆਪਾਂ ਪਿਛਲੇ ਦਿਨਾਂ ਦੇ ਅੰਦਰ ਵਿਚਾਰ ਕੇ ਆਏ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਜਿਹੜਾ ਦਾਰੂ ਸੀ, ਜਿਹੜੀ ਔਖਦ ਸੀ, ਜਿਹੜਾ ਦਵਾਈ ਸੀ, ਉਹ ਸੀ ਪ੍ਰਮਾਤਮਾ ਦਾ ਨਾਮ, ਤੇ ਲੋਕਾਂ ਨੂੰ ਉਹ ਦੁੱਖ ਦੀ ਨਿਆਈ ਲੱਗਣ ਲੱਗਾ। ਤੇ ਜਿਹੜਾ ਰੋਗ ਹੈ, ਜਿਹੜੇ ਵਿਸ਼ੇ ਵਿਕਾਰ, ਉਹ ਵਿਸ਼ੇ ਵਿਕਾਰ ਮਨੁੱਖ ਨੂੰ ਸੁੱਖ ਦੀ ਨਿਆਈ ਲੱਗਣ ਲੱਗੇ। ਇਸ ਪ੍ਰਕਾਰ ਇਹ ਮਨੁੱਖ ਦੀ ਦਸ਼ਾ ਹੋਈ। ਸੋ ਜਿਹੜਾ ਔਖਦ, ਜਿਹੜੀ ਦਵਾਈ ਪ੍ਰਮਾਤਮਾ ਦਾ ਨਾਮ ਵਿਸਾਰ ਕੇ ਤੇ ਜਿਹੜਾ ਮਨੁੱਖ ਵਿਸ਼ੇ ਵਿਕਾਰਾਂ ਦੇ ਵਿੱਚ, ਇਹ ਜਿਹੜੇ ਰੰਚਕ ਮਾਤਰ ਸੁੱਖ ਨੇ, ਇਹਨਾਂ ਦੇ ਵਿੱਚ ਫਸਿਆ ਹੋਇਆ ਹੈ, ਤੋ ਉਹ ਪਰਮਾਤਮਾ, ਪਰਮਾਤਮਾ ਦੀ ਬਣਾਈ ਹੋਈ ਕੁਦਰਤ, ਉਹ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਬ੍ਰਹਮ, ਜਿਹਦਾ ਕਿਸੇ ਨੇ ਅੰਤ ਨਹੀਂ ਪਾਇਆ, ਉਹ ਪਰਮਾਤਮਾ ਬੇਅੰਤ ਹੈ ਤੇ ਉਹ ਪਰਮਾਤਮਾ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ, ਏਕੋ ਅਦੁੱਤੀ ਬ੍ਰਹਮ। ਜਿਸ ਪ੍ਰਕਾਰ ਸਾਰੇ ਧਰਮ ਨੇ ਉਹਨਾਂ ਦੇ ਵੱਖਰੇ ਵੱਖਰੇ ਜਿਹੜੇ ਕੰਮ ਨੇ, ਜੋਗੀਆਂ ਦਾ ਜੋਗ ਕਰਨਾ, ਬ੍ਰਾਹਮਣਾਂ ਦਾ ਵੇਦ ਪੜ੍ਹਨਾ ਅਤੇ ਹੋਰ ਜਿਤਨੇ ਵੀ ਈਸਾਈ ਧਰਮ, ਇਸਲਾਮ ਧਰਮ, ਯਹੂਦੀ ਧਰਮ, ਤੋਂ ਸਾਰਿਆਂ ਨੇ ਜਿਹੜੇ ਆਪਣੇ ਉਹਨਾਂ ਦੇ ਜਿਹੜੇ ਪੈਰੋਕਾਰ ਹੋਏ ਤੇ ਉਹਨਾਂ ਦੇ ਜਿਹੜੇ ਬਾਨੀ ਹੋਏ ਤੇ ਉਹਨਾਂ ਨੇ ਜੋ ਕਾਰਜ ਆਰੰਭੇ ਉਹਨਾਂ ਨੂੰ ਪ੍ਰਚਾਰਿਆ। ਪਰ ਸਾਰਿਆਂ ਦਾ ਜਿਹੜਾ ਸਾਂਝਾ ਧਰਮ ਹੈ, ਜਿਹਦੇ ਬਾਰੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀਆਂ ਨੇ ਦੱਸਿਆ ਏ, ਉਹ ਧਰਮ ਹੈ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭਿਓ। ਸਾਰਿਆਂ ਦਾ ਜਿਹੜਾ ਧਰਮ ਉਹ ਇੱਕ ਸ਼ਬਦ ਪ੍ਰਮਾਤਮਾ ਅਦੁੱਤੀ ਅਕਾਲ ਪੁਰਖ ਵਾਹਿਗੁਰੂ ਬ੍ਰਹਮ ਹੈ।
ਕਿਉਂਕਿ ਉਹੀ ਅਕਾਲ ਪੁਰਖ ਵਾਹਿਗੁਰੂ ਹੈ, ਉਹੀ ਈਸ਼ਵਰ ਹੈ, ਉਹੀ ਖੁਦਾ ਹੈ ਤੇ ਇਸ ਤੋਂ ਬਾਅਦ ਉਹੀ ਇਜ਼ਰਾਈਲ ਹੈ। ਸਾਰਿਆਂ ਦਾ ਜਿਹੜਾ ਪੈਰੋਕਾਰ ਹੈ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ। ਜਿਨੇ ਉਹ ਅਕਾਲ ਪੁਰਖ ਵਾਹਿਗੁਰੂ ਬ੍ਰਹਮ ਨੂੰ ਪਛਾਣ ਲਿਆ, ਉਹ ਬ੍ਰਹਮ ਦੇ ਵਿੱਚ ਸਮਾ ਗਿਆ ਤੇ ਫਿਰ ਬ੍ਰਹਮ ਦੇ ਵਿੱਚ ਤੇ ਉਹ ਮਨੁੱਖ ਦੇ ਵਿੱਚ ਕਿਸੇ ਪ੍ਰਕਾਰ ਦਾ ਭੇਦ ਨਹੀਂ ਰਹਿ ਗਿਆ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਉਹ ਜਿਹੜਾ ਪ੍ਰਮਾਤਮਾ ਜਿਹੜਾ ਕਮਜ਼ੋਰ ਨਹੀਂ ਹੈ, ਜਿਹੜਾ ਪ੍ਰਕਾਸ਼ ਦੇਣ ਵਾਲਾ ਏ, ਜਿਹੜਾ ਸਾਰਿਆਂ ਦਾ ਰੱਖਿਅਕ ਹੈ, ਸਾਰਿਆਂ ਦਾ ਪਾਲਣਹਾਰ ਹੈ, ਸਾਰਿਆਂ ਦਾ ਸੰਘਾਰਨਹਾਰ ਹੈ ਤੇ ਸਾਰਿਆਂ ਦਾ ਉਤਪਾਦਨ ਕਰਤਾ ਏ, ਸਾਰਿਆਂ ਨੂੰ ਪੈਦਾ ਕਰਨ ਵਾਲਾ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਇਸੇ ਸੰਸਾਰ ਦੇ ਵਿੱਚ, ਇਸੇ ਕੁਦਰਤ ਦੇ ਵਿੱਚ, ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਬ੍ਰਹਮ ਵਸ ਰਿਹਾ ਹੈ। ਤੇ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਪਛਾਣ ਲਿਆ, ਉਹ ਬ੍ਰਹਮ ਦੇ ਵਿੱਚ ਮਿਲਾਪ ਹੋ ਗਿਆ ਉਹਨਾਂ ਦਾ। ਤੋ ਸਤਿਗੁਰੂ ਸਾਹਿਬ ਜੀਆਂ ਨੂੰ ਸਿੱਖਾਂ ਨੇ ਸਵਾਲ ਕੀਤਾ, ਗੁਰੂ ਸਾਹਿਬ ਜੀ, ਕਿ ਜੇਕਰ ਕੋਈ ਪੜ੍ਹਿਆ ਹੋਵੇ, ਉਹਨੇ ਵਿੱਦਿਆ ਵੀ ਪ੍ਰਾਪਤ ਕੀਤੀ ਹੋਵੇ ਤੇ ਅਵਗੁਣ ਕਰੀ ਜਾਵੇ, ਤੇ ਅਵਗੁਣ ਕਰਨ ਦੇ ਨਾਲ ਉਹ ਜਦੋਂ ਗੁਨਾਹਗਾਰ ਹੋ ਜਾਵੇ, ਤੇ ਦੂਸਰਾ ਮਨੁੱਖ ਐਸਾ ਹੋਵੇ ਜਿਹੜਾ ਸਾਧੂ ਹੋਵੇ, ਉਹਨੇ ਵਿੱਦਿਆ ਨਾ ਪੜ੍ਹੀ ਹੋਵੇ, ਅਨਪੜ੍ਹ ਹੋਵੇ ਤੇ ਉਹ ਸਾਧੂ ਦੇ ਵਿੱਚ ਬੰਦਗੀ ਦੇ ਵਿੱਚ ਪੂਰਨ ਹੋਵੇ, ਤੋ ਫਿਰ ਕਮਾਈ ਕਿਹਦੀ ਵੱਡੀ ਹੋਵੇਗੀ? ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਉੱਥੇ ਕਰਮਾਂ ਦੇ ਅਨੁਸਾਰ ਨਿਬੇੜੇ ਹੁੰਦੇ ਨੇ, ਕਰਮਾਂ ਦੇ ਅਨੁਸਾਰ ਜਿਹੜੀ ਮਨੁੱਖ ਦੀ ਗਤੀ ਹੁੰਦੀ ਹੈ। ਤੋ ਜਿੱਦਾਂ ਦਾ ਜਿਹੜਾ ਕਰਮ ਕਰਦਾ ਏ, ਉਹ ਨਾਮ ਦੇ ਨਾਲ ਉਹਨੂੰ ਪ੍ਰਚਾਰਿਆ ਜਾਂਦਾ ਏ, ਉਸੇ ਨਾਮ ਦੇ ਨਾਲ ਉਹਨੂੰ ਕਿਹਾ ਜਾਂਦਾ ਏ। ਤੇ ਜੇ ਕੋਈ ਦਵਾਈ ਦਾ ਕੰਮ ਕਰਦਾ, ਉਹਨੂੰ ਡਾਕਟਰ ਕਹਿੰਦੇ ਨੇ। ਜੇ ਕੋਈ ਜਿੱਦਾਂ ਜਿਹੜੀ ਜਿਹੜੀ ਵੀ ਕਿਸਮ ਦਾ ਕੰਮ ਕਰਦਾ ਏ, ਉਹਦੇ ਨਾਮ ਦੇ ਨਾਲ ਉਹਨੂੰ ਪ੍ਰਚਾਰਿਆ ਜਾਂਦਾ ਏ। ਉਸੇ ਪ੍ਰਕਾਰ ਇੱਥੇ ਤੇ ਪ੍ਰਚਾਰਿਆ ਜਾਂਦਾ ਏ, ਪਰ ਪ੍ਰਮਾਤਮਾ ਦੀ ਦਰਗਾਹ ਦੇ ਜਾ ਕੇ ਸੱਚ ਦਾ ਲੇਖਾ ਹੋਣਾ ਏ, ਸੱਚ ਦਾ ਨਿਬੇੜਾ ਹੋਣਾ ਏ, ਭਾਵੇਂ ਉਹ ਗਿਆਨੀ ਹੋਵੇ ਤੇ ਭਾਵੇਂ ਅਨਪੜ੍ਹ ਹੋਵੇ। ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸ ਦਿੱਤਾ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ, ਉਹ ਪਰਮਗਤੀ ਨੂੰ ਪ੍ਰਾਪਤ ਹੋਵੇਗਾ ਜਿਹਨੇ ਬ੍ਰਹਮ ਨੂੰ ਪਛਾਣ ਲਿਆ, ਭਾਵੇਂ ਉਹ ਗਿਆਨੀ ਹੋਵੇ ਭਾਵੇਂ ਉਹ ਅਗਿਆਨੀ ਹੋਵੇ। ਤੋ ਇਸ ਕਰਕੇ ਐਸੇ ਕਰਮ ਨਾ ਕਰੋ ਜਿਸ ਦੇ ਨਾਲ ਦਰਗਾਹ ਦੇ ਜਾ ਕੇ ਤੇ ਜਿੱਤੀ ਹੋਈ ਜਿਹੜੀ ਬਾਜੀ ਹਾਰਨੀ ਪੈ ਜਾਵੇ। ਤੋ ਅੱਗਾ ਤੇ ਜਿਹੜਾ ਪਿੱਛਾ ਭਾਵ ਹਾਲਤ ਤੇ ਪਲਤ ਭਾਵ ਇੱਥੇ ਤੇ ਅਗਲਾ ਪਰਲੋਕ ਤਾਂ ਸਵਾਰਿਆ ਜਾ ਸਕਦਾ ਹੈ ਜੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ, ਮਿਟੈ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੁਆ ਜੀਜੈ। ਤੋ ਸਤਿਗੁਰੂ ਸਾਹਿਬ ਜੀ ਜੋ ਇਹ ਪਾਵਨ ਸ਼ਲੋਕ।
ਤੇਰ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਆਇਆ ਏ। ਗੁਰੂ ਸਾਹਿਬ ਜੀ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੋਏ ਜਦੋਂ ਇਸ ਸੰਸਾਰ ਨੂੰ ਤਾਰ ਰਹੇ ਸਨ ਤਾਂ ਰਾਏ ਬੁਲਾਰ ਨੇ ਸਵਾਲ ਕੀਤਾ ਕਿ ਇਹ ਜਿਹੜਾ ਸਰੀਰ ਹੈ, ਇਹ ਜਿਹੜੀ ਬੁੱਧੀ ਹੈ, ਇਹ ਉਸੇ ਪ੍ਰਕਾਰ ਕੰਮ ਕਰਦੀ ਰਹਿੰਦੀ ਹੈ ਕਿ ਇਹ ਬਦਲ ਜਾਂਦੀ ਹੈ? ਤੋ ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਦੇ ਪ੍ਰਥਾਏ ਇਹ ਜਿਹੜਾ ਸ਼ਬਦ ਉਚਾਰਿਆ। ਤੇ ਦੂਸਰੀ ਉਥਾਨਕਾ ਇਹ ਹੈ ਕਿ ਸਤਿਗੁਰੂ ਸਾਹਿਬ ਜੀਆਂ ਨੂੰ ਸਿੱਖਾਂ ਨੇ ਵੀ ਸਵਾਲ ਕੀਤਾ ਕਿ ਕਿਸ ਪ੍ਰਕਾਰ ਸਤਯੁਗ ਦੇ ਵਿੱਚ, ਤ੍ਰੇਤੇ ਦੇ ਵਿੱਚ, ਦੁਆਪਰ ਦੇ ਵਿੱਚ ਮਨੁੱਖ ਕਰਮ ਕਰਦਾ ਏ। ਉਹ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ। ਇਹ ਪਾਵਨ ਸ਼ਲੋਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਚਾਰ ਸੌ ਸੱਤਰ ਅੰਗ ਉੱਪਰ ਸੁਭਾਏਮਾਨ ਹੈ। ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ। ਸੰਗਤ ਜੀ, ਇਹ ਜਿਹੜਾ ਮੇਰ ਹੁੰਦਾ ਏ, ਜਿੱਦਾਂ ਮਾਲਾ ਹੁੰਦੀ ਹੈ ਨਾ ਮਾਲਾ, ਤੇ ਮਾਲਾ ਜਿੱਥੇ ਆਣ ਕੇ ਜੁੜਦੀ ਹੈ ਉੱਥੇ ਇੱਕ ਮਣਕਾ ਹੁੰਦਾ ਏ, ਉਹ ਦੋਨਾਂ ਧਾਗਿਆਂ ਦੇ ਵਿੱਚ ਪਾਇਆ ਹੁੰਦਾ ਏ। ਬਾਕੀ ਸਾਰੇ ਜਿਹੜੇ ਮਣਕੇ ਨੇ ਨਾ ਉਹ ਇੱਕੋ ਧਾਗੇ ਦੇ ਵਿੱਚ ਹੋਣਗੇ ਤੇ ਅਖੀਰਲਾ ਜਿਹੜਾ ਮਣਕਾ ਹੁੰਦਾ ਏ ਉਹ ਦੋਨਾਂ ਧਾਗਿਆਂ ਦੇ ਵਿੱਚ ਹੁੰਦਾ ਏ, ਉਹਨੂੰ ਕਹਿੰਦੇ ਨੇ ਮੇਰ। ਤੋ ਇਸ ਪ੍ਰਕਾਰ ਉਹ ਅਕਾਲ ਪੁਰਖ ਵਾਹਿਗੁਰੂ ਅਦੁੱਤੀ ਬ੍ਰਹਮ ਸਰਬ ਪ੍ਰਕਾਸ਼ਕ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਮੇਰ ਹੈ। ਮੇਰ ਤੋਂ ਭਾਵ ਕਿ ਜਿਹੜਾ ਸਾਰਿਆਂ ਦਾ ਹੈੱਡ ਹੈ, ਜਿਹੜਾ ਸਾਰਿਆਂ ਦਾ ਉਤਪਤੀ ਕਰਤਾ, ਉਤਪਾਲਨ ਕਰਤਾ, ਪਾਲਣ ਕਰਤਾ ਤੇ ਸੰਘਾਰਨ ਕਰਤਾ ਏ। ਇਸ ਅਕਾਲ ਪੁਰਖ ਵਾਹਿਗੁਰੂ ਜਿਹੜਾ ਸ੍ਰਿਸ਼ਟੀ ਦਾ ਮਾਲਕ ਹੈ ਉਹ ਮੇਰ ਹੈ। ਤੇ ਉਸ ਤੋਂ ਬਾਅਦ ਇਹ ਜਿਤਨੇ ਵੀ ਜੀਵ ਜੰਤੂ, ਦੇਵੀ ਦੇਵਤੇ, ਕੀਟ ਪਤੰਗੇ ਅਤੇ ਪਸ਼ੂ, ਮਨੁੱਖ, ਇਹ ਸਾਰੀਆਂ ਜਿਹੜੀਆਂ ਜੂਨਾਂ ਨੇ ਨਾ ਉਹ ਮੇਰ ਦੇ ਆਸਰੇ ਚੱਲਦੀਆਂ ਨੇ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਦੇ, ਨਾਨਕ ਮੇਰ ਸਰੀਰ ਕਾ, ਜਿਹੜੀ ਰੀੜ੍ਹ ਦੀ ਹੱਡੀ ਹੈ ਸਰੀਰ ਦੀ, ਜਿੱਦਾਂ ਰੀੜ੍ਹ ਦੀ ਹੱਡੀ ਹੁੰਦੀ ਹੈ ਉਸੇ ਪ੍ਰਕਾਰ ਇਹ ਸੰਸਾਰ ਦਾ ਜਿਹੜਾ ਸਾਰਿਆਂ ਦਾ ਹੈੱਡ ਹੈ, ਸਾਰਿਆਂ ਤੇ ਜੋ ਉੱਤੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹ ਮੇਰ ਦੀ ਨਿਆਈ ਹੈ। ਮੇਰ ਭਾਵ ਉਹ ਮਾਲਾ ਦਾ ਜਿਹੜਾ ਸਾਰਿਆਂ ਤੋਂ ਉੱਤੇ ਦੋਨਾਂ ਧਾਗਿਆਂ ਦੇ ਵਿੱਚ ਪਾਇਆ ਹੋਇਆ ਮਣਕਾ। ਤੋ ਜਿਸ ਪ੍ਰਕਾਰ ਉਹਨੂੰ ਉਹ ਮਣਕੇ ਨੂੰ ਫੇਰੀਦਾ ਨਹੀਂ ਹੈ, ਬਾਕੀ ਜਿਹੜੇ ਮਣਕੇ ਨੇ ਉਹਨਾਂ ਨੂੰ ਜਦੋਂ ਮਾਲਾ ਦਾ ਜਾਪ ਕਰਦੇ ਹਾਂ ਤੇ ਉਹ ਬਾਕੀ ਮਣਕੇ ਫੇਰੀਦੇ ਨੇ, ਉਹ ਜਿਹੜਾ ਹੈੱਡ ਵਾਲਾ ਮਣਕਾ ਹੁੰਦਾ ਹੈ ਉਹਨੂੰ ਛੱਡ ਦਈਦਾ ਹੈ। ਉਸ ਤੋਂ ਬਾਅਦ ਫਿਰ ਉਸੇ ਪ੍ਰਕਾਰ ਪਿਛਾਂਹ ਨੂੰ ਚੱਲੀਦਾ ਹੈ। ਤੋ ਉਸੇ ਪ੍ਰਕਾਰ ਜਿੱਦਾਂ ਇਹ ਸਾਰੇ ਜੀਵ ਜੰਤੂ ਨੇ, ਜੀਵ ਜੰਤੂਆਂ ਦਾ ਜਿਹੜਾ ਸਾਰਿਆਂ ਦਾ ਪਾਲਨ ਕਰਤਾ, ਉਤਪਾਦਨ ਕਰਤਾ ਅਕਾਲ ਪੁਰਖ ਵਾਹਿਗੁਰੂ, ਉਹ ਸਾਰਿਆਂ ਦਾ ਹੀ ਮਾਲਕ ਹੈ। ਉਹ ਮੇਰ ਦੀ ਤਰੀਕੇ ਨਾਲ ਹੈ। ਇੱਕ ਰਥ ਇੱਕ ਰਥਵਾਹੋ, ਤੇ ਫਿਰ ਉਸ ਤੋਂ ਬਾਅਦ ਇਹ ਜਿਹੜਾ ਆਪਣਾ ਸਰੀਰ ਹੈ, ਭਾਵੇਂ ਉਹ ਮਨੁੱਖ ਦਾ ਸਰੀਰ ਹੋਵੇ, ਭਾਵੇਂ ਕਿਸੇ ਪਸ਼ੂ ਦਾ ਸਰੀਰ ਹੋਵੇ, ਚੁਰਾਸੀ ਲੱਖ ਜੂਨਾਂ ਦਾ ਜਿਹੜਾ ਜਿਹੜਾ ਸਰੀਰ ਹੈ ਉਹ ਸਾਰੇ ਰਥ ਨੇ। ਇੱਕ ਰਥਵਾਹੋ, ਇੱਕੋ ਰਥਵਾਹੋ ਹੈ। ਰਥਵਾਹੋ ਭਾਵ ਜਿਹੜਾ ਰਥ ਚਲਾਉਣ ਵਾਲਾ ਏ। ਰਥ ਚਲਾਉਣ ਵਾਲਾ, ਜਿਹੜਾ ਰਥ ਨੂੰ ਸੰਭਾਲਣ ਵਾਲਾ, ਉਹ ਹੈ ਬੁੱਧੀ। ਜਿਹੜਾ ਇਹ ਦਿਮਾਗ ਹੈ, ਜਿਹੜਾ ਇਹ ਮਨ ਹੈ, ਉਹ ਸਰੀਰ ਨੂੰ ਚਲਾਉਣ ਵਾਲਾ ਹੈ, ਉਹ ਰਥ ਨੂੰ ਚਲਾਉਣ ਵਾਲਾ ਹੈ। ਜੁਗ ਜੁਗ ਫੇਰ ਵਟਾਹੀਐ, ਜਿਸ ਪ੍ਰਕਾਰ ਯੁੱਗ ਬਦਲਦੇ ਉਹ ਬੁੱਧੀ ਉਸੇ ਪ੍ਰਕਾਰ ਕੰਮ ਕਰਦੀ। ਕਿਸੇ ਸਮੇਂ ਇਹ ਸਬਰ ਦੇ ਨਾਲ ਕੰਮ ਕਰਦੀ, ਕਿਸੇ ਸਮੇਂ ਇਹ ਸੰਤੋਖ ਦੇ ਨਾਲ ਕੰਮ ਕਰਦੀ, ਕਿਤੇ ਇਹ ਸੱਚ ਦੇ ਆਸਰੇ ਚੱਲਦੀ, ਕਿਤੇ ਇਹ ਜੱਤ ਦੇ ਆਸਰੇ ਚੱਲਦੀ ਤੇ ਕਿਸੇ ਸਮੇਂ ਕੂੜ ਦੇ ਆਸਰੇ। ਜਿੱਦਾਂ ਜਿੱਦਾਂ ਜਿਹੜੇ ਇਹ ਯੁੱਗ ਬਦਲਦੇ ਗਏ, ਜੁਗ ਜੁਗ ਵਟਾਇਆ ਜਾਂਦਾ ਹੈ, ਉਸੇ ਪ੍ਰਕਾਰ ਇਹ ਜਿਹੜੀ ਬੁੱਧੀ ਹੈ ਉਹ ਕਾਰਜ ਕਰਦੀ ਹੈ। ਗਿਆਨੀ ਬੁੱਝੇ ਤਾਹੇ, ਜਿਨ੍ਹਾਂ ਨੂੰ ਗਿਆਨ ਹੈ, ਜਿਹੜੇ ਤਤ ਗਿਆਨੀ ਨੇ, ਉਹ ਇਸ ਨੂੰ ਬੁੱਝਦੇ ਨੇ, ਉਹ ਇਸ ਨੂੰ ਜਾਣ ਲੈਂਦੇ ਨੇ। ਅੱਗੇ ਹੁਣ ਸਤਿਗੁਰੂ ਸਾਹਿਬ ਜੀ ਜਦੋਂ ਸਿੱਖਾਂ ਨੇ ਸਵਾਲ ਕੀਤਾ ਕਿ ਕਿਹੜੇ ਯੁੱਗ ਦੇ ਵਿੱਚ ਕਿਸ ਪ੍ਰਕਾਰ ਜਿਹੜਾ ਇਹ ਬੁੱਧੀ ਹੈ ਕੰਮ ਕਰਦੀ ਹੈ, ਤਾਂ ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਨੇ, ਸਤਜੁਗ ਰਥ ਸੰਤੋਖ ਕਾ, ਧਰਮ ਅੱਗੈ ਰਥਵਾਹੋ। ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਦੋਂ ਸਤਜੁਗ ਦਾ ਸਮਾਂ ਸੀ ਨਾ, ਤੇ ਸਤਜੁਗ ਦੇ ਸਮੇਂ ਦੇ ਵਿੱਚ ਸਾਰੇ ਮਨੁੱਖਾਂ ਦੀ ਜਿਹੜੀ ਬੁੱਧੀ ਸੀ, ਭਾਵ ਇਹ ਸਰੀਰ ਰੂਪੀ ਰਥ ਨੂੰ ਚਲਾਉਣ ਵਾਲਾ ਜਿਹੜਾ ਰਥਵਾਹਾ ਸੀ, ਉਹ ਜਿਹੜੀ ਬੁੱਧੀ ਉਹ ਸੰਤੋਖ ਦੇ ਆਸਰੇ ਚੱਲਦੀ ਸੀ, ਉਹ ਸੰਤੋਖੀ ਸੀ। ਧਰਮ ਅੱਗੇ ਰਥਵਾਹੋ ਤੇ ਧਰਮ ਦੇ ਆਸਰੇ ਚੱਲਦੀ ਸੀ, ਧਰਮ ਦਾ ਉਹਨੇ ਪਾਲਣ ਕੀਤਾ ਹੋਇਆ ਸੀ। ਹੁਣ ਧਰਮ ਕੀ ਹੈ? ਧਰਮ ਦੇ ਬਾਰੇ ਪਿੱਛੇ ਵੀ ਵਿਚਾਰ ਕਰਕੇ ਆਏ ਕਿ ਜਿਸ ਪ੍ਰਕਾਰ ਜਿਹੜੇ ਚੰਗੇ ਕਰਮ ਨੇ ਧਾਰਨ ਕਰ ਲੈਣੇ, ਉਹ ਧਰਮ ਦੇ ਕਰਮ ਨੇ। ਜਿਸ ਪ੍ਰਕਾਰ ਖਿਮਾ, ਅਹਿੰਸਾ, ਦਇਆ, ਮ੍ਰਿਦ, ਸਤ ਬਚਨ, ਤਪ, ਦਾਨ, ਸੀਲ, ਸੌਚ, ਤ੍ਰਿਸ਼ਨਾ ਬਿਨਾ, ਧਰਮ ਲਿੰਗ ਦਸ ਜਾਨ, ਇਹ ਜਿਹੜੀਆਂ ਦਸ ਨਿਸ਼ਾਨੀਆਂ ਇਹ ਧਰਮ ਦੀਆਂ ਨੇ। ਜਿੱਦਾਂ ਕਿਸੇ ਨੂੰ ਮੁਆਫ ਕਰ ਦੇਣਾ, ਜੀਵ ਦੀ ਹੱਤਿਆ ਨਹੀਂ ਕਰਨੀ, ਮਿੱਠੇ ਬਚਨ ਬੋਲਣੇ, ਕਿਸੇ ਜੀਵ ਤੇ ਕਿਰਪਾ ਕਰਨੀ, ਸੱਤ ਵਚਨ ਬੋਲਣੇ, ਤਪ ਕਰਨਾ, ਪ੍ਰਮਾਤਮਾ ਦੀ ਬੰਦਗੀ ਕਰਨੀ, ਦਾਨ ਕਰਨਾ, ਉਸ ਤੋਂ ਬਾਅਦ ਸੀਲ, ਸ਼ੌਚ, ਭਾਵ ਇਹ ਜਿਹੜੇ ਚੰਗੇ ਗੁਣ ਨੇ ਧਾਰਨ ਕਰਨੇ, ਇਹ ਧਰਮ ਦੇ ਕਰਮ ਨੇ। ਤੇ ਜਦੋਂ ਸਤਯੁਗ ਦਾ ਸਮਾਂ ਸੀ, ਉਦੋਂ ਸਾਰਿਆਂ ਨੇ ਧਰਮ ਦੇ ਜਿਹੜੇ ਕਰਮ ਨੇ, ਜਿਹੜੀਆਂ ਧਰਮ ਦੀ ਨਿਸ਼ਾਨੀਆਂ ਨੇ, ਇਹਨਾਂ ਨੂੰ ਗ੍ਰਹਿਣ ਕੀਤਾ ਹੋਇਆ ਸੀ ਤੇ ਸੰਤੋਖ ਦੇ ਨਾਲ ਉਹ ਸੰਤੋਖ ਦੇ ਆਸਰੇ ਚੱਲਦੇ ਸਨ। ਤੇ ਉਸ ਵੇਲੇ ਇਹ ਜਿਹੜੀ ਬੁੱਧੀ ਸੰਤੋਖ ਦੇ ਆਸਰੇ, ਸਬਰ ਦੇ ਆਸਰੇ ਚੱਲਦੀ ਸੀ। ਤਾਂ ਗੁਰੂ ਸਾਹਿਬ ਜੀਆਂ ਨੂੰ ਪੁੱਛਣਾ ਕਰੀਏ ਕਿ ਸੰਤੋਖ ਕੀ ਹੈ, ਤਾਂ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਇਹ ਸੰਸਾਰ ਤੇ ਜਿਹੜਾ ਵੀ ਮਨੁੱਖ ਵੇਖਣਾ ਕਰੀਏ, ਮਨੁੱਖ ਦੀ ਤ੍ਰਿਸ਼ਨਾ ਨਹੀਂ ਖਤਮ ਹੁੰਦੀ, ਤ੍ਰਿਪਤੀ ਨਹੀਂ ਹੁੰਦੀ।
ਜੇ ਉਹ ਮਨੁੱਖ ਨੂੰ ਮਾਇਆ ਦੇ ਹਿਸਾਬ ਦੇ ਵਿੱਚ ਹੀ ਹੈ, ਜੇ ਉਹਨੂੰ ਲੱਖ ਰੁਪਈਆ ਪ੍ਰਾਪਤ ਹੋ ਜਾਵੇ, ਉਹ ਸੋਚਦਾ ਹੈ ਹੁਣ ਮੈਨੂੰ ਕਰੋੜਾਂ ਦੇ ਵਿੱਚ ਹੋ ਜਾਵੇ, ਕਰੋੜਾਂ ਵਾਲਾ ਅਰਬਾਂ ਦੇ ਮਗਰ, ਅਰਬਾਂ ਵਾਲਾ ਖਰਬਾਂ ਦੇ ਮਗਰ। ਇਸੇ ਪ੍ਰਕਾਰ ਇਹ ਭੱਜੀ ਜਾਂਦੀ ਹੈ, ਇਹਦੀ ਤ੍ਰਿਸ਼ਨਾ ਨਹੀਂ ਖਤਮ ਹੁੰਦੀ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੈ ਪਰੈ ਪਰੈ ਹੀ ਸਿਉ ਲੁਝੀ ਹੈ। ਜਿਹੜਾ ਸਾਈਕਲ ਵਾਲਾ ਉਹ ਮੋਟਰਸਾਈਕਲ ਦੇ ਮਗਰ, ਜਿਹੜਾ ਮੋਟਰਸਾਈਕਲ ਵਾਲਾ ਉਹ ਗੱਡੀਆਂ ਦੇ ਮਗਰ, ਤੇ ਗੱਡੀਆਂ ਵਾਲਾ ਜਹਾਜ਼ਾਂ ਦੇ ਮਗਰ। ਇਸੇ ਪ੍ਰਕਾਰ ਇਹ ਭੱਜੀ ਜਾ ਰਹੇ ਨੇ, ਦੌੜੀ ਜਾ ਰਹੇ ਨੇ, ਕਿਉਂਕਿ ਇਹਨਾਂ ਕੋਲ ਸੰਤੋਖ ਨਹੀਂ ਹੈ। ਸੰਤੋਖ ਤੋਂ ਬਗੈਰ ਕੋਈ ਰੱਜਦਾ ਨਹੀਂ। ਸਤਿਗੁਰੂ ਸਾਹਿਬ ਜੀ ਕਹਿੰਦੇ, ਬਿਨਾਂ ਸੰਤੋਖ ਨਹੀਂ ਕੋਊ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ। ਕਿ ਸੰਤੋਖ ਤੋਂ ਬਗੈਰ ਕੋਈ ਵੀ ਮਨੁੱਖ ਰੱਜਦਾ ਨਹੀਂ ਹੈ। ਰੱਜਣਾ ਭਾਵ ਜਦੋਂ ਤ੍ਰਿਪਤੀ ਹੋ ਗਈ। ਤੋ ਸਬਰ ਐਸਾ ਹੈ, ਸੰਤੋਖ ਐਸਾ ਹੈ, ਜੇ ਇਹਨੂੰ ਦ੍ਰਿੜ ਕਰ ਲਈਏ ਤੇ ਦਰਿਆ ਦੇ ਵਾਂਗ ਵੱਧ ਜਾਂਦਾ ਹੈ। ਸਬਰ ਇਹ ਸੁਆਉ, ਜੇ ਤੂੰ ਬੰਦਾ ਦ੍ਰਿੜ ਕਰੈ ਵਧ ਥੀਵੈ ਦਰਿਆਓ, ਟੁੱਟ ਨਾ ਥੀਵੈ ਵਾਹੜਾ। ਬਾਦਾਂ ਨੂੰ ਇਹ ਖਤਮ ਨਹੀਂ ਹੁੰਦਾ ਜੇ ਸਬਰ ਆ ਜਾਵੇ ਮਨੁੱਖ ਨੂੰ। ਤੋ ਸਤਯੁਗ ਦੇ ਸਮੇਂ ਲੋਕਾਂ ਦੇ ਵਿੱਚ ਸਬਰ ਸੀ, ਉਹ ਸਬਰ ਵਾਲੇ ਸਨ ਤੇ ਧਰਮ ਨੂੰ ਅੱਗੇ ਰੱਖ ਕੇ ਚੱਲਦੇ ਸਨ। ਅੱਗੇ ਸਤਿਗੁਰੂ ਸਾਹਿਬ ਜੀ ਤ੍ਰੇਤੇ ਦੇ ਸਮੇਂ ਦੇ ਬਾਰੇ ਦੱਸਦੇ, ਤ੍ਰੇਤੈ ਰਥ ਜਤੈ ਕਾ ਜੋਰ ਅੱਗੇ ਰਥ ਵਾਹੋ। ਫਿਰ ਸਮਾਂ ਆਇਆ ਤ੍ਰੇਤੇ ਦਾ, ਸਤਯੁਗ ਦਾ ਸਮਾਂ ਬਤੀਤ ਹੋ ਗਿਆ, ਤ੍ਰੇਤੇ ਦਾ ਸਮਾਂ ਆਇਆ। ਤੇ ਤ੍ਰੇਤੇ ਦੇ ਸਮੇਂ ਦੇ ਵਿੱਚ ਤੇ ਸਮਾਂ ਆ ਗਿਆ ਜਤ ਦਾ। ਤ੍ਰੇਤੇ ਦੇ ਵਿੱਚ ਮਨੁੱਖ ਜਤ ਧਾਰਨ ਕਰਦੇ ਹੁੰਦੇ ਸਨ। ਇੱਥੋਂ ਤੱਕ ਮੰਨਣਾ ਹੈ ਕਿ ਉਸ ਵੇਲੇ ਨਾ ਜੇ ਕਿਸੇ ਰਾਜੇ ਨੇ ਜੱਗ ਕਰਨਾ ਹੁੰਦਾ ਸੀ ਜੱਗ, ਤੇ ਜਦੋਂ ਉਹਨੇ ਆਪਣੀ ਰਾਣੀ ਦੇ ਨਾਲ ਸੌਣਾ ਤੇ ਵਿੱਚ ਨੰਗੀ ਕਿਰਪਾਨ ਰੱਖ ਕੇ ਸੌਣਾ, ਤੇ ਇੱਕ ਸਾਲ ਤੱਕ ਉਹਦਾ ਜਤ ਰਹਿਣਾ, ਤੇ ਇੱਕ ਸਾਲ ਜਤ ਰਹਿਣ ਤੋਂ ਬਾਅਦਾਂ ਉਹਨੇ ਆਪਣੇ ਜ਼ੋਰ ਦੇ ਨਾਲ ਜਤ ਰੱਖਣਾ ਤੇ ਉਸ ਤੋਂ ਬਾਅਦ ਫਿਰ ਜੱਗ ਕਰਨਾ। ਗੁਰੂ ਸਾਹਿਬ ਜੀ ਅੱਗੇ ਬਚਨ ਕਰਦੇ, ਜ਼ੋਰ ਅੱਗੇ ਰਥ ਵਾਹੋ। ਜਿਹੜਾ ਜ਼ੋਰ ਦੇ ਆਸਰੇ ਚੱਲਣ ਵਾਲਾ ਰਥ ਹੈ, ਜਿਹੜੀ ਇਹ ਬੁੱਧੀ ਹੈ ਉਦੋਂ ਜਤ ਤੇ ਜ਼ੋਰ ਦੇ ਨਾਲ ਚੱਲਦੀ ਹੁੰਦੀ ਸੀ। ਉਦੋਂ ਮਨੁੱਖਾਂ ਨੇ ਜਤ ਧਾਰਨ ਕੀਤਾ ਹੁੰਦਾ ਸੀ। ਤੇ ਜਤ ਐਸਾ ਹੈ ਨਾ, ਜਤ ਜਿਹੜਾ ਜਤੀ ਸਤੀ ਮਹਾਂਪੁਰਖ ਹੈ ਉਹਦੇ ਬਚਨ ਪੂਰੇ ਹੁੰਦੇ ਨੇ, ਜਿਹੜੀ ਇਸਤਰੀ ਜਤੀ ਹੈ ਉਹਦੇ ਵੀ ਬਚਨ ਪੂਰੇ ਹੁੰਦੇ ਨੇ। ਤੋ ਇਸ ਪ੍ਰਕਾਰ ਇਹ ਜਤ ਬਹੁਤ ਵੱਡੀ ਚੀਜ਼ ਹੈ। ਜਤ ਭਾਵ ਕਿ ਇੱਕ ਆਪਣੇ ਪਤੀ ਪਰਮੇਸ਼ਵਰ ਤੋਂ ਇਲਾਵਾ ਹੋਰ ਕਿਸੇ ਨੂੰ ਨਾ ਵੇਖਣਾ, ਹੋਰ ਕਿਸੇ ਦੇ ਨਾਲ। ਜਿਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਇਹ ਜਿਹੜੀ ਜੀਵ ਈਸ਼ ਹੈ, ਜੀਵ ਦਾ ਕੇਵਲ ਇੱਕੋ ਹੀ ਪ੍ਰੇਮ ਹੋਣਾ ਚਾਹੀਦਾ ਹੈ, ਉਹ ਆਪਣੇ ਪਰਮਾਤਮਾ ਰੂਪ ਪਤੀ ਦੇ ਨਾਲ। ਇਸ ਪ੍ਰਕਾਰ ਜਿਹੜੇ ਜਤੀ ਹੋ ਗਏ, ਜਿਨ੍ਹਾਂ ਨੇ ਜਤ ਧਾਰਨ ਕਰ ਲਿਆ, ਫਿਰ ਉਹਨਾਂ ਦੇ ਵਿੱਚ ਕਰਾਮਾਤਾਂ ਵਰਤਦੀਆਂ ਨੇ।
ਤੋ ਤ੍ਰੇਤੇ ਦਾ ਸਮਾਂ ਸੀ, ਤ੍ਰੇਤੇ ਦੇ ਸਮੇਂ ਦੇ ਵਿੱਚ ਮਨੁੱਖ ਜਤ ਧਾਰਨ ਕਰਦਾ ਹੁੰਦਾ ਸੀ ਤੇ ਉਦੋਂ ਜ਼ੋਰ ਦੇ ਨਾਲ ਇਹ ਸਾਰੇ ਕਾਰਜ ਚੱਲਦੇ ਸਨ। ਦੁਆਪਰ ਰਥ ਤਪੈ ਕਾ ਸਤ ਅਗੈ ਰਥ ਵਾਹੋ। ਫਿਰ ਸਮਾਂ ਆਇਆ ਦੁਆਪਰ ਦਾ। ਦੁਆਪਰ ਦੇ ਸਮੇਂ ਦੇ ਵਿੱਚ ਤਪ ਆ ਗਿਆ। ਤਪ, ਧੂਣੀਆਂ ਧਖਾਉਣੀਆਂ, ਪੁੱਠੇ ਲਟਕਣਾ ਤੇ ਤਪ ਕਰਨਾ। ਤੇ ਉਸ ਸਮੇਂ ਸੱਤ ਚੱਲਦਾ ਹੁੰਦਾ ਸੀ, ਸੱਤ ਦੇ ਆਸਰੇ ਸਾਰਾ ਕੁਝ ਚੱਲਦਾ ਸੀ। ਉਦੋਂ ਫਿਰ ਇਹ ਜਿਹੜੀ ਬੁੱਧੀ ਸੀ ਉਹ ਸੱਤ ਦੇ ਅਨੁਸਾਰ ਚੱਲਣ ਲੱਗ ਪਈ। ਤਪ ਦਾ ਸਮਾਂ ਆਇਆ ਤੇ ਤਪ ਕਰਨ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਵੀ ਹੋ ਜਾਂਦੀ ਸੀ। ਐਸਾ ਸਮਾਂ ਸੀ ਜਦੋਂ ਤਪ ਹੁੰਦਾ ਸੀ, ਸੱਤ ਦੇ ਆਸਰੇ ਚੱਲਦਾ ਸੀ। ਅੱਗੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਕਲਯੁਗ ਦੇ ਸਮੇਂ ਦੇ ਬਾਰੇ ਦੱਸਦੇ, ਕਲਯੁਗ ਰਥ ਅਗਨ ਕਾ ਕੂੜ ਅਗੈ ਰਥ ਵਾਹੋ। ਤੇ ਕਲਯੁਗ ਦਾ ਸਮਾਂ ਐਸਾ ਆਇਆ, ਕਲਯੁਗ ਦੇ ਸਮੇਂ ਦੇ ਵਿੱਚ ਜਿਹੜਾ ਅਗਨੀ ਅਗਨੀ ਦਾ ਰਥ ਆਇਆ ਤੇ ਕੂੜ ਅੱਗੇ ਰਥਵਾਹੋ। ਇਹ ਅਗਨੀ ਕਾਹਦੀ ਹੈ? ਵਿਸ਼ੇ ਵਿਕਾਰਾਂ ਦੀ ਅਗਨੀ, ਮਾਇਆ ਦੀ ਅਗਨੀ। ਤੇ ਚੱਲਦੀ ਕਾਹਦੇ ਨਾਲ ਹੈ? ਕੂੜ ਦੇ ਨਾਲ, ਝੂਠ ਦੇ ਨਾਲ। ਅੱਜ ਜਿਹਨੇ ਝੂਠ ਬੋਲਦੇ ਨੇ ਨਾ, ਇਹ ਸਾਰੇ ਅਗਨੀ ਦੇ ਰਥ ਤੇ ਸਵਾਰ ਨੇ। ਇਸ ਪ੍ਰਕਾਰ ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਇਹ ਜਿਹੜਾ ਕੂੜ ਹੈ, ਇਹ ਰਥਵਾਹੀ ਹੈ, ਇਹ ਰਥ ਨੂੰ ਚਲਾਉਣ ਵਾਲਾ ਏ। ਇਹ ਜਿਹੜੀ ਬੁੱਧੀ ਰੂਪ ਰਥ ਹੈ, ਜਿਹੜੀ ਬੁੱਧੀ ਨੇ ਚਲਾਉਣਾ ਸੀ, ਉਹ ਝੂਠ ਦੇ ਆਸਰੇ ਹੋ ਗਈ। ਸਤਯੁਗ ਦੇ ਸਮੇਂ ਦੇ ਵਿੱਚ ਸੰਤੋਖ ਸੀ, ਤ੍ਰੇਤੇ ਦੇ ਸਮੇਂ ਦੇ ਵਿੱਚ ਜਤ ਸੀ, ਦੁਆਪਰ ਦੇ ਸਮੇਂ ਦੇ ਵਿੱਚ ਤਪ ਸੀ, ਤੇ ਕਲਯੁਗ ਦਾ ਸਮਾਂ ਆਇਆ ਤੇ ਅਗਨੀ ਹੋ ਗਈ, ਝੂਠ ਹੋ ਗਿਆ। ਪਹਿਲਾਂ ਸੀ ਧਰਮ ਚੱਲਦਾ ਹੁੰਦਾ ਸੀ, ਧਰਮ ਦੇ ਆਸਰੇ ਲੋਕ ਜਿਉਂਦੇ ਸਨ। ਉਸ ਤੋਂ ਬਾਅਦ ਜ਼ੋਰ ਹੀ ਜਤ ਦੇ ਅਨੁਸਾਰ ਉਹ ਆਪਣਾ ਜ਼ੋਰ ਵਰਤਦੇ ਸਨ। ਫਿਰ ਸੱਤ ਆ ਗਿਆ। ਪਰ ਇਹ ਕਲਯੁਗ ਦਾ ਸਮਾਂ ਐਸਾ ਭਿਆਨਕ ਸਮਾਂ ਆਇਆ, ਕਲਯੁਗ ਦੇ ਸਮੇਂ ਦੇ ਝੂਠ ਹੀ ਵਾਪਰ ਰਿਹਾ ਏ, ਝੂਠ ਹੀ ਹੋ ਰਿਹਾ ਏ। ਕਲਯੁਗ ਦੇ ਸਮੇਂ ਦੇ ਵਿੱਚ ਇਸ ਪ੍ਰਕਾਰ ਇਹ ਸਾਰੀ ਬੱਤੀ ਲੱਖ ਜਿਹੜੀ ਆ ਇੱਕ ਚੌਂਕੜੀ ਦੀ ਉਮਰ ਬਣਦੀ ਹੈ, ਤੇ ਚਾਰ ਲੱਖ ਬੱਤੀ ਹਜ਼ਾਰ ਜਿਹੜੀ ਵਰੇ ਕੱਲੀ ਕਲਯੁਗ ਦੀ ਉਮਰ ਹੈ। ਉਸ ਤੋਂ ਬਾਅਦ ਅੱਠ ਲੱਖ ਚੌਂਹਠ ਹਜ਼ਾਰ ਵਰੇ ਇਹ ਜਿਹੜੀ ਉਮਰ ਹੈ ਕੱਲੀ ਤ੍ਰੇਤੇ ਦੀ ਉਮਰ ਹੈ। ਤੋ ਤ੍ਰੇਤੇ ਤੋਂ ਬਾਅਦ ਇਹ ਦੁਆਪਰ ਦੀ ਉਮਰ ਹੈ ਅੱਠ ਲੱਖ ਚੌਂਹਠ ਹਜ਼ਾਰ। ਉਸ ਤੋਂ ਬਾਅਦ ਸੋਲਾਂ ਲੱਖ ਤੇ ਸਤਾਰਾਂ ਲੱਖ ਤੇ ਅਠਾਈ ਹਜ਼ਾਰ ਜਿਹੜੀ ਉਮਰ ਹੈ ਉਹ ਕੱਲੀ ਤ੍ਰੇਤੇ ਦੀ ਉਮਰ ਹੈ। ਉਸ ਤੋਂ ਬਾਅਦ ਸਾਰੀ ਤੇਤੀ ਕੁ ਲੱਖ ਦੇ ਕਰੀਬ ਇਹ ਸਾਰੀ ਉਮਰ ਬਣਦੀ ਹੈ। ਤੋ ਇਸ ਪ੍ਰਕਾਰ ਤ੍ਰੇਤੇ ਦੇ ਵਿੱਚ ਇਹ ਤੇਤੀ ਲੱਖ ਜਿਹੜੀ ਉਮਰ ਹੈ ਇਹ ਕੱਲੀ ਸਤਯੁਗ ਦੀ ਹੈ। ਇਸ ਪ੍ਰਕਾਰ ਇਹ ਜਿਹੜੀ ਸਾਰੀਆਂ ਉਮਰਾਂ, ਜਿੱਦਾਂ ਸਤਯੁਗ ਦੇ ਸਮੇਂ ਉਮਰ ਜ਼ਿਆਦੀ ਸੀ ਤੇ ਤ੍ਰੇਤੇ ਦਾ ਸਮਾਂ ਆਇਆ ਤੇ ਤ੍ਰੇਤੇ ਦੇ ਸਮੇਂ ਦੇ ਵਿੱਚ ਉਮਰ ਹੋਰ ਘਟ ਗਈ। ਉਸ ਤੋਂ ਬਾਅਦ ਦਵਾਪਰ ਆਇਆ, ਦਵਾਪਰ ਦੇ ਵਿੱਚ ਅੱਧੀ ਰਹਿ ਗਈ ਤੇ ਸਤਯੁਗ ਦਾ, ਉਸ ਤੋਂ ਬਾਅਦ ਕਲਯੁਗ ਦਾ ਸਮਾਂ ਆਇਆ ਤੇ ਕਲਯੁਗ ਦੇ ਵਿੱਚ ਉਹ ਤੋਂ ਵੀ ਅੱਧੀ ਰਹਿ ਗਈ। ਕਿਉਂਕਿ ਕੂੜ ਦਾ ਜਿਹੜਾ ਪਸਾਰਾ ਹੋਇਆ ਪਿਆ ਏ, ਝੂਠ ਦਾ ਪਸਾਰਾ ਚਾਰੇ ਪਾਸੇ ਫੈਲਿਆ ਪਿਆ ਏ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਹੁਣ ਇਹ ਝੂਠ ਦੀ ਅੱਗ ਤੋਂ ਬਚਣਾ ਕਿਸ ਪ੍ਰਕਾਰ ਹੈ? ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਸਤਯੁਗ ਸੱਤ, ਤੇਤਾ ਜੱਗੀ, ਦੁਆਪਰ ਪੂਜਾ ਚਾਰ, ਤਿੰਨੋਂ ਜੁਗ ਤਿੰਨੋਂ ਤਿੰਨੋਂ ਦ੍ਰਿੜੈ ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਜੇ ਕਿਸੇ ਦਾ ਆਸਰਾ ਹੈ ਤੇ ਉਹ ਪਰਮਾਤਮਾ ਦੇ ਨਾਮ ਦਾ ਹੈ, ਪਰਮਾਤਮਾ ਦੇ ਨਾਮ ਤੋਂ ਬਗੈਰ ਹੋਰ ਕਿਸੇ ਦਾ ਆਸਰਾ ਨਹੀਂ ਹੈ, ਹੋਰ ਕਿਸੇ ਨੇ ਸਾਥ ਨਹੀਂ ਚੱਲਣਾ। ਇਸ ਕਰਕੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਅਬ ਕੱਲੂ ਆਇਓ ਰੇ ਇਕ ਨਾਮ ਬੋਵੋ ਬੋਵੋ। ਹੁਣ ਸਮਾਂ ਆਇਆ ਹੈ ਕਲਯੁਗ ਦਾ ਤੇ ਪ੍ਰਮਾਤਮਾ ਦਾ ਨਾਮ ਹੀ ਬੀਜਣਾ ਕਰੋ। ਜੇ ਪ੍ਰਮਾਤਮਾ ਦਾ ਨਾਮ ਬੀਜੋਗੇ ਤੇ ਉਹ ਫਿਰ ਤੁਸੀਂ ਵੱਢੋਗੇ, ਉਹ ਫਲੀਭੂਤ ਹੋਵੇਗਾ। ਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ। ਇਹ ਸੀ ਪਹਿਲੇ ਸ਼ਲੋਕ ਦੀ ਵਿਚਾਰ। ਤੋਂ ਗੁਰੂ ਸਾਹਿਬ ਜੀਆਂ ਦੇ ਪਾਵਨ ਸ਼ਲੋਕ ਦੀ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਦਵਾਪਰ ਰਥ ਤਪੈ ਕਾ ਸਤ ਅਗੈ ਰਥ ਵਾਹੋ, ਕਲ ਜੁਗ ਰਥ ਅਗਨ ਕਾ ਕੂੜ ਅਗੈ ਰਥ ਵਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।